ਸੁਲਤਾਨਪੁਰ ਲੋਧੀ ਦੇ ਦੋ ਮਹੰਤਾਂ ਦਾ ਮਾਮਲਾ ਜੋ ਪਿਛਲੇ ਕੁਝ ਸਮਿਆਂ ਤੋਂ ਕਾਫੀ ਭਖਿਆ ਨਜ਼ਰ ਆ ਰਿਹਾ ਹੈ, ਜਿਹਦੇ ਵਿੱਚ ਦੀਸ਼ੋ ਮਹੰਤ ਵੱਲੋਂ ਪ੍ਰਸ਼ਾਸਨ ਨੂੰ ਬਾਰ-ਬਾਰ ਇਨਸਾਫ ਲਈ ਮਿੰਨਤਾਂ ਕਰਨੀਆਂ ਪੈ ਰਹੀਆਂ ਨੇ, ਪਰ ਕਪੂਰਥਲਾ ਪ੍ਰਸ਼ਾਸਨ ਹੱਥ ਤੇ ਹੱਥ ਰੱਖ ਕੇ ਬੈਠਾ ਹੈ। ਇਨਸਾਫ ਨਾ ਮਿਲਣ ਤੋਂ ਬਾਅਦ ਅੱਜ ਦੀਸ਼ੋ ਮਹੰਤ ਨੇ ਆਪਣੇ ਸਾਥੀ ਅਤੇ ਕ੍ਰਾਂਤੀਕਾਰੀ ਪ੍ਰੈਸ ਕਲੱਬ ਨੂੰ ਨਾਲ ਲੈ ਕੇ ਡੀਆਈਜੀ ਜਲੰਧਰ ਰੇਂਜ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਜਿਹਦੇ ਵਿੱਚ ਡੀਆਈਜੀ ਜਲੰਧਰ ਰੇਂਜ ਨੂੰ ਦੋ ਦਿਨ ਦਾ ਸਮਾਂ ਵੀ ਦਿੱਤਾ ਗਿਆ ਹੈ। ਅਗਰ ਦੋ ਦਿਨਾਂ ਦੇ ਅੰਦਰ ਅੰਦਰ ਦੋਸ਼ੀ ਤੇ ਕਾਰਵਾਈ ਨਹੀਂ ਕੀਤੀ ਗਈ ਤਾਂ ਦੀਸ਼ੋ ਮਹੰਤ ਆਪਣੇ ਦੋ ਹਜ਼ਾਰ ਮਹੰਤਾਂ ਦੇ ਨਾਲ ਅਤੇ ਕ੍ਰਾਂਤੀਕਾਰੀ ਪ੍ਰੈਸ ਕਲੱਬ ਨੂੰ ਨਾਲ ਲੈ ਕੇ ਡੀਆਈਜੀ ਦਫ਼ਤਰ ਦਾ ਘਿਰਾਵ ਕਰਨਗੇ।
ਮਹੰਤ ਸੁਲਤਾਨਪੁਰ ਲੋਧੀ ਤੋਂ, ਪਿੰਡ ਭਾਗੋ ਰਾਂਗਾ ਤੋਂ ਬੋਲ ਰਹੀ ਹਾਂ। ਅਸੀਂ ਨਾ ਦੋ ਤਿੰਨ ਵਾਰੀ ਗਏ ਐਸਪੀ ਦੇ ਕੋਲ, ਡੀਆਈਜੀ ਦੇ ਕੋਲ, ਤਾਂ ਉਹਨਾਂ ਨੇ ਮੇਰੀ ਕੋਈ ਵੀ ਗੱਲ ਹੀ ਨਹੀਂ ਸੁਣੀ। ਉਲਟ ਕਹਿੰਦੇ ਇਹਨਾਂ ਦੇ ਪੈਰੀ ਹੱਥ ਲਾਓ। ਇਹ ਤਾਂ ਧੱਕਾਸ਼ਾਹੀ ਹੋ ਗਈ, ਕੋਈ ਇਨਸਾਫ ਹੀ ਨਹੀਂ ਦਿੱਤਾ ਸਾਨੂੰ।
ਸਾਨੂੰ ਦੋ ਦਿਨਾਂ ਦੇ ਵਿੱਚ ਇਨਸਾਫ ਨਹੀਂ ਮਿਲਿਆ ਤਾਂ ਅਸੀਂ ਦੋ ਹਜ਼ਾਰ ਮਹੰਤ ਲੈ ਕੇ ਧਰਨਾ ਲਾਏਂਗੇ। ਕ੍ਰਾਂਤੀਕਾਰੀ ਪ੍ਰੈਸ ਸਾਡੇ ਨਾਲ ਹੈ, ਠੀਕ ਹੈ। ਇੰਨੇ ਸਾਡੇ ਪਿੰਡ ਵਾਸੀ ਜਿਨ੍ਹਾਂ ਦੇ ਘਰ ਅਸੀਂ ਮੰਗਦੇ ਖਾਂਦੇ, ਉਹ ਸਾਡੇ ਨਾਲ ਹੈ, ਠੀਕ ਹੈ ਨਾ। ਦੋ ਦਿਨਾਂ ਦੇ ਵਿੱਚ ਨਹੀਂ ਸਾਡਾ ਇਨਸਾਫ ਹੋ ਗਿਆ ਤਾਂ ਅਸੀਂ ਧਰਨੇ 'ਤੇ ਬੈਠेंगे, ਉਹਦੀ ਜ਼ਿੰਮੇਵਾਰੀ ਪੂਰੀ ਪ੍ਰਸ਼ਾਸਨ ਦੀ ਰਹੇਗੀ, ਠੀਕ ਹੈ। ਸਾਡੀ ਇਹੀ ਅਪੀਲ ਹੈ ਕਿ ਬਸ ਭਾਈ ਸਾਡੀ ਇਨਸਾਫ ਕਰੋ, ਉਹਨਾਂ ਦੇ ਜੋ ਕਾਰਵਾਈ ਬਣਤੀ ਹੈ ਵਹੀ ਕਰੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਸੁਲਤਾਨਪੁਰ ਦਾ ਇੱਕ ਕੇਸ ਸੀਗਾ ਜੀ, ਜਿਹੜੇ ਦੋ ਮਹੰਤਾਂ ਦਾ ਸੀਗਾ, ਜਿਹੜੇ ਗੁਰੂ ਚੇਲੇ ਸੀਗੇ। ਉਹਦੇ ਸੰਬੰਧ ਵਿੱਚ ਅਸ- ਅਸੀਂ ਡੀਆਈਜੀ ਆਫੀਸਰ ਕੋਲ ਆਏ ਸੀਗੇ ਆਪਣੀ ਇੱਕ ਅਪੀਲ ਲੈ ਕੇ, ਕਿਉਂਕਿ ਬੀਤੇ ਦਿਨੀ ਅਸੀਂ ਇੱਕ ਸ਼ਿਕਾਇਤ ਇਹਨਾਂ ਵੱਲੋਂ ਮਾਰਕ ਕਰਾ ਕੇ ਐਸਪੀ ਸਾਹਿਬ ਨੂੰ ਦਿੱਤੀ ਸੀਗੀ, ਐਸਪੀ ਮਨਜੀਤ ਸਿੰਘ ਜੀ ਨੂੰ ਕਪੂਰਥਲਾ। ਲੇਕਿਨ ਉਹਨਾਂ ਵੱਲੋਂ ਕੋਈ ਵੀ ਸਾਡੇ ਨਾਲ ਬੈਠ ਕੇ ਕਾਉਂਸਲਿੰਗ ਚੱਜ ਨਾਲ ਕੀਤੀ ਨਹੀਂ ਗਈ ਔਰ ਉਲਟ ਸ਼ਿਕਾਇਤਕਰਤਾ ਨੂੰ ਹੀ ਦੋਸ਼ੀ ਦੇ ਪੈਰੀ ਪੈਣ ਵਾਸਤੇ ਮਨਜੀਤ ਸਿੰਘ ਨੇ, ਜੋ ਕਿ ਬੜੀ ਹੀ ਮਾੜੀ ਗੱਲ ਆ ਉਹਨਾਂ ਵਾਸਤੇ, ਇੱਕ ਅੱਛੇ ਅਹੁਦੇ ਉੱਤੇ ਬੈਠ ਕੇ ਜਿਹੜੇ ਇਸ ਤਰੀਕੇ ਨਾਲ ਦੋਨਾਂ ਦੀ ਕਾਉਂਸਲਿੰਗ ਬੜੇ ਹੀ ਗਲਤ ਤਰੀਕੇ ਨਾਲ ਜਿਹੜੀ ਉਹਨਾਂ ਨੇ ਕਰਵਾਈ। ਇਨਸਾਫ ਦੀ ਗੁਹਾਰ ਲਗਾ ਰਹੇ ਹਾਂ ਡੀਆਈਜੀ ਸਾਹਿਬ ਕੋ ਤੇ ਉਹਨਾਂ ਅੱਗੇ ਆਪਾਂ ਅਪੀਲ ਕੀਤੀ ਹੈ ਕਿ ਜੇ ਦੋ ਦਿਨਾਂ ਦੇ ਅੰਦਰ ਅੰਦਰ ਕਿਸੇ ਚੱਜ ਦੇ ਆਫੀਸਰ ਦੇ ਕੋਲ ਇਹ ਸ਼ਿਕਾਇਤ ਜਿਹੜੀ ਆ ਸੋਲਵ ਨਹੀਂ ਆਊਟ ਕੀਤੀ ਗਈ ਤੇ ਆਪਾਂ ਦੋ ਦਿਨ ਬਾਅਦ ਮਹੰਤ ਜਿਹੜੇ ਜਿਹੜੇ ਸਾਡੇ ਨਾਲ ਆਏ ਆ ਦੋ ਹਜ਼ਾਰ ਮਹੰ- ਮਹੰਤਾਂ ਦੇ ਨਾਲ ਤੇ ਕ੍ਰਾਂਤੀਕਾਰੀ ਪ੍ਰੈਸ ਕਲੱਬ ਵੱਲੋਂ ਤੇ ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਡੀਆਈਜੀ ਦਫ਼ਤਰ ਦਾ ਘਿਰਾਵ ਕੀਤਾ ਜਾਏਗਾ, ਕਪੂਰਥਲਾ ਐਸਐਸਪੀ ਦਾ ਘਿਰਾਵ ਕੀਤਾ ਜਾਏਗਾ। ਧੰਨਵਾਦ।